ਬਾਈ ਰਣਜੀਤ ਸਿੰਗ ਡੈਂਟਰੀਆ ਦੇ ਇੱਕ ਵੀਡੀਓ ਆਈ ਆ ਉਹ ਕਹਿੰਦੇ ਆ ਉਸ ਵੀਡੀਓ ਚ ਮਤਲਬ ਬਹੁਤ ਗੱਲਾਂ ਕੀਤੀਆਂ ਉਹਨਾਂ ਨੇ ਤੇ ਇੱਕ ਉਹ ਗੱਲ ਕਰਦੇ ਆ ਵੀ ਧਰਮ ਪਰਿਵਰਤਨ ਜਿਹੜੇ ਕਰਨਦੇ ਆ 크ਰਿਸਚਨ ਮੰਨਦੇ ਆ ਹਰ ਇੱਕ 크ਰਿਸਚਨ ਮੰਨ ਚੱਲੇ ਆ ਧਰਮ ਪਰਿਵਰਤਨ ਕਰ ਚੱਲੇ ਆ ਜੀ ਉਹਨਾਂ ਨੂੰ ਪੈਸਿਆਂ ਦਾ ਲਾਲਚ ਦਿੰਦੇ ਆ ਜਿਹੜੇ ਤੁਸੀਂ ਭਾਈ ਸਾਹਿਬ ਜੀ ਧਰਮ ਪਰਿਵਰਤਨ ਦੀ ਗੱਲ ਕਰਦੇ ਨਾ ਵੀ ਪੈਸੇ ਦੇਖੇ ਲੋਕ ਧਰਮ ਪਰਿਵਰਤਨ ਕਰ ਹੀ ਜਾਂਦੇ ਆ ਸਿੱਧਾ ਸਿੱਧਾ ਤੁਸੀਂ 크ਰਿਸਚਨਾਂ ਨੂੰ ਕਹਿੰਦੇ ਆ ਕ੍ਰਿਸਚਨ ਪਹਿਲੀ ਗੱਲ ਆ ਉਹ ਲੋਕ ਜੇ ਬਣਦੇ ਕ੍ਰਿਸਚਨ ਉਹਨਾਂ ਦੇ ਵਿੱਚ ਛੂਛਾਤ ਨਹੀਂ ਠੀਕ ਆ ਉਹ ਲੋਕ ਇੱਕ ਦੂਸਰੇ ਨਾਲ ਵਿਤਕਰਾ ਨਹੀਂ ਕਰਦਾ ਤੁਸੀਂ ਲੋਕਾਂ ਨੇ ਤਾਂ ਭਾਂਡੇ ਵੀ ਵੱਖਰੇ ਰੱਖੇ ਪਏ ਆ ਵੀ ਇਹ ਇਹ ਜੀ ਗਰੀਬ ਸਿੱਖਾਂ ਦੇ ਭਾਂਡੇ ਵੱਖਰੇ ਆ ਤੇ ਜ਼ਿੰਮੇਦਾਰਾਂ ਦੇ ਭਾਂਡੇ ਵੱਖਰੇ ਆ ਸਾਈ ਸਾਹਿਬ ਜੀ ਤੁਸੀਂ ਤਾਂ ਆਪਦੀ ਲਗਜ਼ਰੀ ਲਾਈਫ ਜੀ ਜਾਨੇ ਆ ਤੁਸੀਂ ਕਦੀ ਪੁੱਛਿਆ ਗਰੀਬ ਸਿੱਖਾਂ ਨੂੰ ਬਹੁਤ ਸੇਖਿਆ ਸਿਆ ਜਿਨ੍ਹਾਂ ਕੋਲੋਂ ਕੱਪੜੇ ਵੀ ਨਹੀਂ ਲੈ ਜਾਂਦੇ ਦਸਤਾਰਾਂ ਵੀ ਨਹੀਂ ਰਈਆਂ ਜਾਂਦੀਆਂ ਉਹਨਾਂ ਨੇ ਫਿਰ ਤੁਹਾਡਾ ਕੀ ਕਰਨਾ ਤੁਹਾਡੀਆਂ ਗੱਲਾਂ ਦਾ ਕੀ ਕਰਨਾ ਹੈ ਗੱਲਾਂ ਤੁਸੀਂ ਬਹੁਤ ਵੱਡੀਆਂ ਬਣੀਆਂ ਕਰਦੇ ਪੱਲੇ ਹੈ ਨਹੀਂ ਕੁਝ ਵੀ ਬਸ ਇਹ ਆ ਵੀ ਤੁਸੀਂ ਨਵੀਂ ਤੋਂ ਨਵੀਂ ਗੱਡੀ ਲਈਓ ਹੁਣ ਤੁਸੀਂ ਆਪੇ ਠੰਡਾ ਵਧਾਉਣ ਲਈ ਇੱਕ ਆਲਦੀ ਤੁਸੀਂ ਦੁਕਾਨ ਵੀ ਬੜੀ ਤਕੜੀ ਖੋਲ੍ਹ ਦਿੱਤੀ ਆ ਬਸ ਕਮਾਈ ਦਾ ਸਾਧਨ ਕੋਈ ਨਾ ਕੋਈ ਨਵਾਂ ਲੱਭ ਲੈਨੇ ਤੁਸੀਂ ਭਾਈ ਸਾਹਿਬ ਜੀ 1250 ਪਿੰਡਿਆ ਮੇਰੇ ਖੇਲ ਪੰਜਾਬ ਦੇ ਤੇ ਕੋਈ ਵੀ ਪਿੰਡ ਐਸਾ ਨਹੀਂ ਹੁੰਦਾ ਜਿੱਥੇ ਈਰਖਾ ਨਹੀਂ ਹੁੰਨੀ ਖਾਸ ਕਰਕੇ ਸਿੱਖਾਂ ਦੇ ਸਿੱਖਾਂ ਦੇ ਵਿੱਚ ਵੱਡਾ ਉੱਚਾ ਦੇ ਨੀਮਾ ਸਿੱਖ ਦੇਖਿਆ ਜਾਂਦਾ ਗੁਰਦੁਆਰਿਆਂ ਚ ਵੀ ਇਹ ਹਾਲ ਹੋ ਗਿਆ ਠੀਕ ਆ ਡੇਰਿਆਂ ਦੇ ਵਿੱਚ ਵੀ ਭਾਂਡੇ ਵੱਖਰੇ ਰੱਖੇ ਜਾਂਦੇ ਆ ਬਸ ਲੰਗਰ ਆ ਪੱਪੀ ਜਿਹੇ ਲਾਤੇ ਬਰਗਰ ਦੇ ਲਾਤੇ ਹੋਰ ਕੋਈ ਲੰਗਰ ਨਾ ਲਾਓ ਤੁਸੀਂ ਵੀ ਕਿਸੇ ਗਰੀਬ ਦੀ ਤੁਸੀਂ ਆਪਦੇ ਸੋਸ਼ਲ ਮੀਡੀਆ ਪੇਜ ਦੇ ਉੱਪਰ ਆਹ ਤਾਂ ਵੀਡੀਓ ਪਾਤੀ ਆਵਦੀ ਦੁਕਾਨ ਦੀ ਜੀ ਮੇਰੀ ਦੁਕਾਨ ਆ ਇੱਥੋਂ ਲੈ ਕੇ ਜਾਇਆ ਕਰੋ ਦੁੱਧ ਫਲਾਣਾ ਨੰਦ ਮੰਗਾਨਾ ਕੁਲਫੀਆਂ ਤੁਸੀਂ ਕਦੀ ਕਿਸੇ ਵੀਡੀਓ ਪਾਈ ਆ ਵੀ ਆਹ ਗਰੀਬ ਨੂੰ ਮੈਂ ਇੰਨਾ ਪੈਸਾ ਦੇ ਦਿੱਤਾ ਜੀ ਐਦਾ ਘਰ ਬਣਾਤਾ ਜਿਵੇਂ ਉਹ ਲੋਕ ਮਤ ਕਰਦੇ ਆ ਪਾਈ ਫੇਕ ਲੈਣੇ ਜਾਣਾ ਹੀ ਜਦੋਂ ਤੁਸੀਂ ਈਰਖਾ ਕਰਦੇ ਆ ਹੈ ਤੁਸੀਂ ਤਾਂ ਮਤ ਕਰਦਾ ਹੀ ਨਹੀਂ ਗਰੀਬ ਸਿੱਖਾਂ ਦੀ ਅੱਜ ਦੀ ਨਹੀਂ ਈਰਖਾ ਚੱਲੀ ਆਉਣ ਡਈ ਇਹ ਬਹੁਤ ਟਾਈਮ ਦੀ ਇਹ ਹਰੀ ਸਿੰਘ ਨਲੂਏ ਤੋਂ ਈਰਖਾ ਚੱਲੀ ਆਉਣ ਡਈ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਤੋਂ ਵੀ ਈਰਖਾ ਚੱਲੀ ਆਉਣ ਡਈ ਆ ਗੁਰੂ ਗੋਬਿੰਦ ਸਿੰਘ ਮਹਾਰਾ ਨੂੰ ਸ਼ਿਕਾਇਤ ਕਰਦੇ ਹੁੰਦੇ ਸੀ ਸਿੱਖ ਜਾ ਕੇ ਗਰੀਬ ਵੀ ਸਾਡੇ ਇਹਨਾਂ ਦੀ ਈਰਖਾ ਕਰਦੇ ਆ ਠੀਕ ਆ ਤੇ ਫਿਰ ਇਹ ਭਾਈ ਨਰਮਨ ਸਿੰਘ ਜੀ ਵੀ ਰਾਗੀ ਜਿਹੜੇ ਹਜ਼ੂਰੀ ਰਾਗੀ ਸੀਗੇ ਉਹ ਵੀ ਦੱਸਦੇ ਸੀ ਵੀ ਮੈਨੂੰ ਇੰਨਾ ਮਾੜਾ ਬੋਲਿਆ ਜਾਂਦਾ ਸੀ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਧਨਾਰ ਸੀ ਜਿਹੜੇ ਜਿਹੜੇ ਚੋੜਾ ਜਿਹਨਾਂ ਨੇ ਪੇਖੀ ਬਣੇ ਹੋਈ ਸਿੱਖ ਜਿਹੜੇ ਉਹ ਬਹੁਤ ਮਾੜਾ ਜੰਗ ਤੁਹਾਨੂੰ ਕੱਲਿਆਂ ਨੂੰ ਨਹੀਂ ਮੈਂ ਕਹਿੰਦੇ ਆ ਮੈਂ ਸਾਰੇ ਸਿੱਖਾਂ ਨੂੰ ਮੈਂਤਨਾਰੀ ਤੁਸੀਂ ਆਪਣੇ ਸਾਹਮਣੇ ਲੋ ਠੀਕ ਹੈ ਤੁਹਾਡੇ ਕੋਲ ਬਸ ਇੱਕੋ ਹੀ ਗੱਲ ਹੁੰਦੀ ਹੈ ਧਰਮ ਪਰਵਰਤਨ ਦੀ ਧਰਮ ਪਰਵਰਤਨ ਗਰੀਬ ਕੱਤਰ ਜਿਹੜੇ ਗਰੀਬ ਹੈ ਜੀ ਧਰਮ ਪਰਵਰਤਨ ਕਰਦੇ ਪੈਸੇ ਲੈ ਕੇ ਧਰਮ ਪਰਵਰਤ ਕੋਈ ਨਹੀਂ ਪੈਸੇ ਦਿੰਦਾ ਠੀਕ ਹੈ ਕੋਈ ਨਹੀਂ ਧੱਕੇ ਨਾਲ ਕਿਸੇ ਧਰਮ ਤੇ ਜਾਂਦਾ ਤੁਸੀਂ ਲੋਕ ਜਿੰਨਾ ਚਿਰ ਈਰਖਾ ਨਹੀਂ ਛੱਡਦੇ ਜਿੰਨਾ ਚਿਰ ਤੁਸੀਂ ਲੋਕ ਸੁਧਰਦੇ ਨਹੀਂ ਉਹਨਾਂ ਚਿਰ ਇਹੋ ਕੁਛ ਹੀ ਰਹਿਣਾ ਜਿੰਨਾ ਚਿਰ ਇਹਨਾਂ ਜਿਹੜੇ ਧਨਾੜ ਆ ਜਿਹੜੇ ਆਪਣੇ ਆਪ ਨੂੰ ਕੜਮ ਚੌਧਰੀ ਆ ਉਹਨਾਂ ਦੇ ਢਿੱਡਾਂ 'ਚੋ ਕੋਡ ਨਹੀਂ ਨਾ ਜਾਂਦਾ ਉਹਨਾਂ ਦੇ ਢਿੱਡਾਂ 'ਚੋ ਮੈਣ ਨਹੀਂ ਜਾਂਦੀ ਵੀ ਇਹਨਾਂ ਲੋਕਾਂ ਨੂੰ ਅਸੀਂ ਚੰਗੀ ਰੋਟੀ ਨਹੀਂ ਖਾਣ ਦੇਣੀ ਇਹਨਾਂ ਨੂੰ ਉਹੋ ਹੀ ਟਾਈਮ ਦਿਖਾਉਣਾ ਆ ਤੇ ਉਹ ਉਹ ਯਾਦ ਰੱਖਣ ਭੁੱਲ ਜਾਣ ਵੀ ਉਹ ਟਾਈਮ ਜਿਹੜਾ ਹੈ ਸਿੱਖਾਂ ਦੇ ਦੁਬਾਰਾ ਤੁਸੀਂ ਗਰੀਬ ਦਲਤਾਂ ਦੇ ਕਰਦੇ ਹੋਗੇ ਹੁਣ ਉਹ ਦਲਤ ਨਹੀਂ ਹੈਗੇ ਐਕਟ ਦਾ ਜਵਾਬ ਪੱਥਰ ਨਾਲ ਦੇਣਗੇ ਹੁਣ ਦਲਤ ਜਿਹੜਾ ਆ ਉਹਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਮਾਰਨ ਤੇ ਵੀ ਇਹਨਾਂ ਗਰੀਬ ਸਿੱਖਾਂ ਨੂੰ ਮੈਂ ਪਾਸ਼ਾ ਹੀ ਦੇਣੀ ਆ ਤੇ ਤੁਸੀਂ ਲੋਕੀ ਆ ਜਿਹੜਾ ਉਹ ਗਰੀਬ ਲੋਕਾਂ ਦੇ ਹੱਥ ਟੂਟਾ ਬਣਾਉਣਾ ਚਾਹੁੰਦੇ ਆ ਹਰ ਪਤਾ ਨਹੀਂ ਕਿਉਂ ਤੁਹਾਡੇ ਹੀ ਮਨਾਂ ਦੇ ਵਿੱਚ ਵੀ ਰਖਾਇਆ ਮੈਂ ਜਿਹੜੇ ਮੇਰੇ ਦੋਸਤ ਬਹੁਤ ਕ੍ਰਿਚਣ ਆ ਮੈਂ ਜਾਣਾਂ ਉਹਨਾਂ ਦੇ ਵਿੱਚ ਜਿਨ੍ਹਾਂ ਦਾ ਕੋਈ ਹੁੰਦਾ ਆ ਪ੍ਰੋਗਰਾਮ ਉਹ ਲੋਕ ਇੱਕ ਦੂਸਰੇ ਨੂੰ ਇੰਨਾ ਪਿਆਰ ਕਰਦੇ ਇੰਨਾ ਮੋਹ ਕਰਦੇ ਆ ਮੁਸਲਮਾਨ ਵੀ ਇੱਕ ਦੂਸਰੇ ਨੂੰ ਇੱਥੇ ਤੱਕ ਅਰਬ ਦੇ ਲੋਕ ਇੱਕ ਦੂਸਰੇ ਦਾ ਮੂੰਹ ਚੁੰਮਦੇ ਜਦੋਂ ਮਿਲਦੇ ਇੱਕ ਦੂਸਰੇ